ਇਸ ਕਰਕੇ ਮੈਂ ਤੁਹਾਡੇ ਤੋਂ ਸਵਾਲ ਪੁੱਛ ਰਿਹਾ ਕਿਉਂਕਿ ਤੁਸੀਂ ਸੰਤ ਭਿੰਡਰਾਂ ਵਾਲਿਆਂ ਨਾਲ ਵੀ ਵਕਤ ਬਤੀਤ ਕੀਤਾ ਹੈ ਤੇ ਅ, ਭਾਈ ਸਾਹਿਬ ਤੇ ਇਲਜ਼ਾਮ ਲੱਗਦੇ ਨੇ ਕਿ ਅ, ਜਿਹੜੇ ਅੰਮ੍ਰਿਤਪਾਲ ਨੇ ਉਹ ਉਹਨਾਂ ਦਾ ਰੂਪ ਧਾਰਨ ਦੀ ਕੋਸ਼ਿਸ਼ ਕਰਦੇ ਸੀ ਜਾਂ ਉਹਨਾਂ ਵਰਗੀ ਦਿੱਖ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਵਰਗੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੀ ਤੋਰ ਤੇ ਵੀ ਕਹਿੰਦੇ ਨੇ ਕਿ ਤੁਰਦੇ ਵੀ ਉਹ ਅ, ਥੋੜੇ ਮੋਢੇ ਸਿੱਟ ਕੇ ਜਿਸ ਤਰੀਕੇ ਨਾਲ ਸੰਤ ਤੁਰਦੇ ਸੀ ਉਸ ਤਰੀਕੇ ਨਾਲ ਤੁਰਦੇ ਨੇ। ਦੋਵੇਂ ਸ਼ਖਸੀਅਤ ਨੂੰ ਤੁਸੀਂ ਕਿਸ ਤਰ੍ਹਾਂ ਸਮਝਿਆ, ਕਿਉਂਕਿ ਤੁਸੀਂ ਸੰਤਾਂ ਦੇ ਨਾਲ ਵੀ ਵਕਤ ਬਤੀਤ ਕੀਤਾ ਤੇ ਹੁਣ ਤੁਸੀਂ ਪਾਰਟੀ ਦੇ ਨਾਲ ਵੀ ਜੁੜੇ ਹੋ?
ਨਹੀਂ, ਵੇਖੋ, ਮੈਂ ਸੰਤਾਂ ਨਾਲ ਤਿੰਨ ਸਾਲ ਰਿਹਾ ਉੱਥੇ ਦਰਬਾਰ ਸਾਹਿਬ ਦੇ ਵਿੱਚ ਜੀ। ਇਹ ਜੀ ਕੋਈ ਗੱਲ ਨਹੀਂ, ਇਹ ਵਿਰੋਧੀਆਂ ਦਾ ਸਿਰਫ ਚਿੱਕੜ ਚਿੱਕੜ ਉਛਾਲਣ ਵਾਲੀ ਗੱਲ ਹੁੰਦੀ ਹੈ। ਜਿੱਥੋਂ ਤੱਕ ਸੰਤਾਂ ਦੀ ਸ਼ਖਸੀਅਤ ਹੈ, ਉਹ ਸੰਤ ਸੰਤ ਹੀ ਸੀ। ਹਾਂਜੀ, ਭਾਈ ਅੰਮ੍ਰਿਤਪਾਲ ਸਿੰਘ, ਉਹਦਾ ਕੱਦ ਕਾਠ ਲੰਬਾ ਹੈ ਉਹਨਾਂ ਜਿੰਨਾ। ਹੁਣ ਮੇਰਾ ਵੀ ਕੱਦ ਕਾਠ ਦੇਖੋ ਤੁਸੀਂ ਲੰਬਾ ਹੈ, ਆਲਮੋਸਟ ਸੰਤਾਂ ਜਿੰਨਾ ਹੀ ਸੀ ਮੇਰਾ ਵੀ ਕੱਦ। ਤੇ ਹੁਣ ਜੇ ਮੈਂ ਚੋਲਾ ਪਾ ਲਾਂਗਾ, ਮੈਂ ਉਦਾਂ ਦੀ ਦਸਤਾਰ ਸਜਾ ਲਾਂਗਾ ਤੇ ਮੈਨੂੰ ਕਹਿਣਗੇ ਵੀ ਉਹਨਾਂ ਉਹਨਾਂ ਦਾ ਬਾਣਾ ਪਾਈ ਫਿਰਦਾ ਜਾਂ ਉਹਨਾਂ ਦੀ ਰੀਸ ਕਰਦਾ। ਇਹ ਕੋਈ ਗੱਲ ਨਹੀਂ ਹੈਗੀ, ਇਹ ਤਾਂ ਐਵੇਂ ਵਿਰੋਧੀਆਂ ਦਾ ਨਾ ਢੋਂਗ ਰਚਾਉਂਦੇ ਨੇ। ਉੱਥੇ ਵੇਖੋ, ਟਕਸਾਲ ਦੇ ਵਿੱਚ ਦਮਦਮੀ ਟਕਸਾਲ ਹੈ ਜਿਹੜੀ ਸੰਤਾਂ ਦੀ, ਉੱਥੇ ਜਿੰਨੇ ਵੀ ਵਿਦਿਆਰਥੀ ਨੇ, ਜਿਹੜਾ ਉਹਦਾ ਮੁਖੀ ਹੁੰਦਾ ਹੈ ਉਹ ਉਹੀ ਬਾਣਾ ਪਾਉਂਦਾ ਜਿਹੜਾ ਸੰਤਾਂ ਨੇ ਪਾਇਆ।